ਕਿੰਨੀ ਅਜੀਬ ਗੱਲ ਹੈ, ਆਮ ਬੰਦੇ ਦੀ ਗੱਲ ਹੈ ਵੀ ਬੰਦਾ ਸਾਰੀ ਉਮਰ ਹੈ ਨਾ ਕਿੰਨੀਆਂ ਚੁਸਤ ਚਲਾਕੀਆਂ ਕਰਦਾ, ਕਈ ਵਾਰੀ ਲੋਕਾਂ ਨੂੰ ਠੱਗਣ ਦੀ ਵੀ ਕੋਸ਼ਿਸ਼ ਕਰਦਾ ਹੈ, ਫਿਰ ਹੋਰ ਬਹੁਤ ਸਾਰੇ ਕੰਮ ਕਰਦਾ ਬਈ ਮੈਂ ਬਸ ਪੈਸੇ ਕਮਾ ਲਵਾਂ, ਹੈ ਨਾ, ਇਹ ਬਣਾ ਲਵਾਂ, ਉਹ ਬਣਾ ਲਵਾਂ। ਪਰ ਤੁਸੀਂ ਸੋਚਿਆ ਕਦੀ ਵੀ ਜਦੋਂ ਤੁਸੀਂ ਮਰ ਜਾਣਾ ਤੇ ਉਸ ਤੋਂ ਬਾਅਦ ਤੁਹਾਡੇ ਪਰਿਵਾਰ ਨੇ ਤੁਹਾਨੂੰ ਯਾਦ ਰੱਖਣਾ, ਉਹਨਾਂ ਨੇ ਰੋਣਾ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਪੋਤੇ ਪੋਤਰੀਆਂ, ਉਹ ਵੀ ਸ਼ਾਇਦ ਕਦੀ ਕਦੀ ਤੁਹਾਨੂੰ ਯਾਦ ਕਰ ਲਿਆ ਕਰਨਗੇ। ਫੇਰ ਪੜਪੋਤਰੇ, ਪੋਤਰੀਆਂ, ਪੜਪੋਤਰੀਆਂ, ਠੀਕ ਹੈ, ਉਹ ਤਾਂ ਮੇਰੇ ਖਿਆਲ ਨਾਲ ਤੁਹਾਨੂੰ ਮੈਨੂੰ ਲੱਗਦਾ ਤੁਹਾਡੀ ਗੱਲ ਵੀ ਸ਼ਾਇਦ ਹੀ ਹੋਵੇ ਉਦੋਂ, ਹਨਾ। ਫਿਰ ਉਸ ਤੋਂ ਬਾਅਦ ਕਿਸੇ ਨੇ ਯਾਦ ਨਹੀਂ ਕਰਨਾ, ਬਿਲਕੁਲ ਤੁਹਾਡੀ ਹਸਤੀ ਮਿਟ ਜਾਣੀ ਹੈ। ਫਿਰ ਜੇ ਤੁਸੀਂ ਸੋਚਦੇ ਹੋ ਵੀ ਸੋਸ਼ਲ ਮੀਡੀਆ ਤੇ ਤੁਹਾਡੀਆਂ ਪੋਸਟਾਂ ਪਈਆਂ, ਤੁਹਾਡੇ ਵੀਡੀਓ ਪਈਆਂ, ਉਹ ਤੁਹਾਨੂੰ ਯਾਦ ਕਰਨਗੇ, ਦੇਖਣਗੇ, ਨਹੀਂ ਕਰਨਾ ਕਿਸੇ ਨੇ। ਪਤਾ ਨਹੀਂ ਕੀ ਹੋਣਾ ਕੀ ਨਹੀਂ ਜਦ ਤੱਕ, ਹੈ ਨਾ। ਤੇ ਇਸ ਕਰਕੇ ਇਹ ਜਿਹੜੇ ਕੰਮ ਆਪਾਂ ਪੁੱਠੇ ਕਰਦੇ ਹਾਂ ਜਾਂ ਕੁਝ ਵੀ ਕਰਦੇ ਹਾਂ ਦੁਨੀਆ ਤੇ, ਇਹ ਕਰਨ ਤੋਂ ਪਹਿਲਾਂ ਆਪਾਂ ਨੂੰ ਬਹੁਤ ਜ਼ਿਆਦਾ ਸੋਚ ਲੈਣਾ ਚਾਹੀਦਾ ਕਿ ਆਪਣਾ ਆਉਣ ਵਾਲਾ ਭਵਿੱਖ ਕਿੱਦਾਂ ਦਾ, ਵੀ ਕਿਸੇ ਨੇ ਯਾਦ ਕਰਨਾ ਜਾਂ ਨਹੀਂ ਕਰਨਾ।
ਅਸੀਂ ਸਿੱਧੇ ਸਾਦੇ ਵਿੰਗ ਵੱਲ ਨਹੀਂ ਆਉਂਦੇ।